ਇਹ ਲੱਗੇ ਨੇ ਕਿ ਵਾਈਸ ਚਾਂਸਲਰ ਵਿਦਿਆਰਥਣਾਂ ਦੇ ਕਮਰੇ ਦੇ ਵਿੱਚ ਚਲੇ ਗਏ, ਜਿਸ ਨੂੰ ਲੈ ਕੇ ਹੁਣ ਪ੍ਰਿਅੰਕਾ ਗਾਂਧੀ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਵਾਈਸ ਚਾਂਸਲਰ ਦਾ ਵਿਦਿਆਰਥਣਾਂ ਦੇ ਕਮਰੇ 'ਚ ਜਾਣਾ ਸ਼ਰਮਨਾਕ ਹੈ, ਵਿਦਿਆਰਥਣਾਂ ਦੇ ਪਹਿਨਾਵੇ ਤੇ ਟਿੱਪਣੀ ਕਰਨਾ ਵੀ ਸ਼ਰਮਨਾਕ ਹੈ। ਮਹਿਲਾ ਕਮਿਸ਼ਨ ਨੂੰ ਇਸ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ ਹੈ। ਦੱਸ ਦਈਏ ਕਿ ਵਾਈਸ ਚਾਂਸਲਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਪ੍ਰਿਅੰਕਾ ਗਾਂਧੀ ਦੇ ਵੱਲੋਂ। ਪਿਛਲੇ ਦਿਨਾਂ ਦੇ ਵਿੱਚ ਪਟਿਆਲਾ ਲਾਅ ਯੂਨੀਵਰਸਿਟੀ ਦੇ ਵਿੱਚ ਇਹ ਇਲਜ਼ਾਮ ਲੱਗੇ ਵਾਈਸ ਚਾਂਸਲਰ ਤੇ ਕਿ ਉਹ ਜੋ ਗਰਲਜ਼ ਹੋਸਟਲ ਹੈ ਉਹਨਾਂ ਦੇ ਕਮਰੇ ਦੇ ਵਿੱਚ ਚਲੇ ਗਏ। ਹਾਲਾਂਕਿ ਚੈਕਿੰਗ ਦੀ ਗੱਲ ਆਖੀ ਜਾ ਰਹੀ ਸੀ, ਪਰ ਜਿਸ ਤੇ ਵਿਦਿਆਰਥੀਆਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਇਸ ਢੰਗ ਦੇ ਨਾਲ ਵਾਈਸ ਚਾਂਸਲਰ ਗਰਲਜ਼ ਹੋਸਟਲ ਦੇ ਵਿੱਚ ਬਿਨਾਂ ਕਿਸੇ ਜਾਣਕਾਰੀ ਦੇ ਨਹੀਂ ਜਾ ਸਕਦੇ, ਬਿਨਾਂ ਕਿਸੇ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਹੈ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ, ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਤੇ ਉੱਥੇ ਹੁਣ ਪ੍ਰਿਅੰਕਾ ਗਾਂਧੀ ਦਾ ਵੀ ਇਸ ਤੇ ਟਵੀਟ ਆ ਗਿਆ। ਪ੍ਰਿਅੰਕਾ ਗਾਂਧੀ ਨੇ ਕਿਹਾ ਹੈ ਕਿ patiala law university ਦੇ ਵਿੱਚ ਜੋ VC ਦਾ ਵਿਦਿਆਰਥਣਾਂ ਦੇ ਕਮਰੇ 'ਚ ਬਿਨਾਂ ਸੂਚਨਾ ਜਾਣਾ ਗਲਤ ਹੈ ਅਤੇ ਵਿਦਿਆਰਥਣਾਂ ਦੇ ਪਹਿਰਾਵੇ ਤੇ ਟਿੱਪਣੀ ਕਰਨਾ ਸ਼ਰਮਨਾਕ ਹੈ ਅਤੇ ਅਜਿਹੇ VC ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਿਅੰਕਾ ਗਾਂਧੀ ਨੇ ਕਿਹਾ ਕਿ ਪਟਿਆਲਾ ਦੀ ਲਾਅ ਯੂਨੀਵਰਸਿਟੀ 'ਚ ਵਾਈਸ ਚਾਂਸਲਰ ਵੱਲੋਂ ਵਿਦਿਆਰਥਣਾਂ ਨੂੰ ਬਿਨਾਂ ਦੱਸੇ ਉਹਨਾਂ ਦੇ ਕਮਰਿਆਂ 'ਚ ਦਾਖਲ ਹੋ ਕੇ ਜਾਂਚ ਕਰਨਾ ਅਤੇ ਪਹਿਰਾਵੇ ਨੂੰ ਲੈ ਕੇ ਵਿਦਿਆਰਥਣਾਂ ਤੇ ਭੱਦੀਆਂ ਟਿੱਪਣੀਆਂ ਕਰਨਾ ਬੇਹੱਦ ਸ਼ਰਮਨਾਕ ਹੈ। ਵਿਦਿਆਰਥਣਾਂ ਨੇ ਮੀਡੀਆ ਨੂੰ ਜੋ ਗੱਲਾਂ ਕਹੀਆਂ ਨੇ ਉਹ ਬੇਹੱਦ ਇਤਰਾਜ਼ਯੋਗ ਨੇ। ਲੜਕੀਆਂ ਆਪਣੇ ਭੋਜਨ, ਕੱਪੜੇ ਅਤੇ ਕੋਰਸ ਦੀ ਚੋਣ ਦਾ ਫੈਸਲਾ ਖੁਦ ਕਰਨ ਦੇ ਸਮਰੱਥ ਹਨ। ਅਧਿਕਾਰਾਂ ਦੀ ਦੁਰਵਰਤੋਂ ਕਰਦੇ ਹੋਏ ਲੜਕੀਆਂ ਦੀ ਨਿੱਜਤਾ ਦੀ ਉਲੰਘਣਾ, ਮਹਿਲਾ ਕਮਿਸ਼ਨ ਨੂੰ ਵੀ ਇਸ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ ਹੈ ਤੇ ਵਾਈਸ ਚਾਂਸਲਰ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪ੍ਰਿਅੰਕਾ ਗਾਂਧੀ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ। ਦਰਅਸਲ ਪਟਿਆਲਾ ਦੇ ਵਿੱਚ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਹੈ, ਜਿੱਥੇ ਵਾਈਸ ਚਾਂਸਲਰ ਤੇ ਇਹ ਇਲਜ਼ਾਮ ਲੱਗੇ ਕਿ ਉਹ ਗਰਲਜ਼ ਹੋਸਟਲ ਦੇ ਵਿੱਚ ਗਏ, ਬਿਨਾਂ ਕਿਸੇ ਜਾਣਕਾਰੀ ਦਿੱਤੇ ਉਹ ਲੜਕੀਆਂ ਦੇ ਕਮਰੇ ਦੇ ਵਿੱਚ ਚਲੇ ਗਏ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਜਿਸ ਢੰਗ ਦੇ ਨਾਲ ਪ੍ਰਿਅੰਕਾ ਗਾਂਧੀ ਦੇ ਵੱਲੋਂ ਵੀ ਇਹ ਟਵੀਟ ਕੀਤਾ ਗਿਆ ਤੇ ਵਿਦਿਆਰਥੀ ਵੀ ਵਿਰੋਧ ਕਰ ਰਹੇ ਨੇ, ਇਸ ਵੇਲੇ ਪਹਿਲਾਂ ਤਾਂ ਯੂਨੀਵਰਸਿਟੀ ਦਾ ਮਾਹੌਲ ਕੀ ਹੈ, ਉੱਥੋਂ ਦੀ ਸਥਿਤੀ ਕੀ ਹੈ, ਇਹ ਜਾਣਨਾ ਚਾਹਾਂਗੇ, ਸਿਚੁਏਸ਼ਨ ਕੀ ਹੈ?
ਜੀ ਰਣਬੀਰ ਜੀ, ਮੈਂ ਦੱਸਦਾ ਕਿ ਜਿਹੜਾ 3 ਦਿਨ ਤੋਂ ਪ੍ਰੋਟੈਸਟ ਚੱਲ ਰਿਹਾ ਉਹ ਲਗਾਤਾਰ ਜਾਰੀ ਹੈ ਤੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਵੱਲੋਂ ਯੂਨੀਵਰਸਿਟੀ ਦੇ ਅੰਦਰ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਪਰਸੋਂ ਕੁਝ ਸਮੇਂ ਦੇ ਲਈ ਵਿਦਿਆਰਥੀ ਬਾਹਰ ਆਏ ਸੀ, ਗੇਟ ਦੇ ਉੱਪਰ ਆਪਣਾ ਪੱਖ ਰੱਖਿਆ ਤੇ ਉਸ ਤੋਂ ਬਾਅਦ ਅੰਦਰ ਚਲੇ ਗਏ, ਜ਼ਿਆਦਾ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਹੁਣ ਮੈਂ ਤੁਹਾਨੂੰ ਤਾਜ਼ਾ ਜਾਣਕਾਰੀ ਦੇ ਦਿਆਂ ਕਿ 2 ਵਜੇ ਦੇ ਕਰੀਬ ਵਿਦਿਆਰਥੀਆਂ ਦੇ ਨਾਲ ਵਾਈਸ ਚਾਂਸਲਰ ਦੀ ਮੀਟਿੰਗ ਦੱਸੀ ਗਈ ਹੈ। ਯਾਨੀ ਕਿ ਜਿਹੜੀ ਅੰਦਰੋਂ ਜਾਣਕਾਰੀ ਮਿਲੀ ਹੈ, ਜਿਹੜੇ PRO ਨੇ ਉਹਨਾਂ ਨੇ ਵੀ ਇਹ ਗੱਲ ਦੱਸੀ ਕਿ ਇਸ ਮਸਲੇ ਦਾ ਹੱਲ ਕੱਢਣ ਦੇ ਲਈ ਉਹਨਾਂ ਵਿਦਿਆਰਥੀਆਂ ਨੂੰ ਬੁਲਾਇਆ ਗਿਆ ਹੈ ਵਾਈਸ ਚਾਂਸਲਰ ਦੇ ਨਾਲ ਆਹਮੋ ਸਾਹਮਣੇ ਮੀਟਿੰਗ ਦੇ ਲਈ, ਕਿ ਉਹ ਆਪਣਾ ਪੱਖ ਤੱਥ ਰੱਖਣ ਤਾਂ ਜੋ ਇਸ ਹੜਤਾਲ ਨੂੰ ਸਮਾਪਤ ਕੀਤਾ ਜਾਵੇ ਤੇ ਵਿਦਿਆਰਥੀਆਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਉੱਪਰ ਵਿਚਾਰ ਕੀਤਾ ਜਾਵੇ।
ਮਨੋਜ, ਥੋੜਾ ਜਿਹਾ ਇਹ ਵੀ ਜਾਣਨਾ ਚਾਹਾਂਗੇ ਕਿ ਜਿਹੜੇ ਇਲਜ਼ਾਮ ਲੱਗ ਰਹੇ ਨੇ ਕਿ ਗਰਲਜ਼ ਹੋਸਟਲ ਦੇ ਵਿੱਚ ਵਾਈਸ ਚਾਂਸਲਰ ਜਾਂਦੇ ਨੇ, ਬਿਨਾਂ ਕਿਸੇ ਜਾਣਕਾਰੀ ਦਿੱਤਿਆਂ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਇਹ ਵਿਦਿਆਰਥੀਆਂ ਦੇ ਵੱਲੋਂ ਮੁੱਦਾ ਚੁੱਕਿਆ ਗਿਆ, ਇਸ ਸੰਬੰਧੀ ਜੋ ਯੂਨੀਵਰਸਿਟੀ ਪ੍ਰਬੰਧਨ ਹੈ ਉਹਨਾਂ ਦਾ ਕੀ ਕਹਿਣਾ ਹੈ ਤੇ ਵਿਦਿਆਰਥੀ ਇਸ ਸੰਬੰਧੀ ਕੀ ਕਹਿ ਰਹੇ ਨੇ?
ਰਣਵੀਰ ਜੀ, ਵਿਦਿਆਰਥੀ 3 ਦਿਨ ਤੋਂ ਲਗਾਤਾਰ ਇਹ ਦੋਸ਼ ਲਾ ਰਹੇ ਨੇ, ਜਿਹੜੀ ਗੱਲ ਤੁਸੀਂ ਦੱਸੀ ਹੈ ਕਿ ਸਾਡੇ ਨਾਲ ਕਮਰਿਆਂ ਦੇ ਵਿੱਚ ਆ ਕੇ ਵਾਈਸ ਚਾਂਸਲਰ ਨੇ ਬਹਿਸ ਕੀਤੀ, ਸਾਨੂੰ ਡਾਂਟਿਆ ਕਿ ਤੁਹਾਡੇ ਕੱਪੜੇ ਕਿਹੋ ਜਿਹੇ ਨੇ, ਤੁਸੀਂ ਕਿਸ ਤਰ੍ਹਾਂ ਦੀ ਪੜ੍ਹਾਈ ਕਰਦੇ ਹੋ, ਯਾਨੀ ਕਿ ਉਹ ਜਿਹੜੇ ਫੀਮੇਲ ਸਟੂਡੈਂਟ ਸੀ ਉਹਨਾਂ ਨਾਲ ਗੱਲ ਕੀਤੀ। ਹੈਰਾਨੀ ਦੀ ਗੱਲ ਇਹ ਹੈ ਕਿ ਫੋਨ ਦੇ ਉੱਪਰ ਪਹਿਲੀ ਗੱਲ ਤਾਂ ਹੈ ਕਿ 3 ਦਿਨਾਂ ਤੋਂ ਕਿਸੇ ਵੀ ਅਧਿਕਾਰੀ ਨੇ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਜਿਹੜੇ ਰਜਿਸਟਰਾਰ ਨੇ ਉਹਨਾਂ ਨਾਲ ਜਦੋਂ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਮੈਂ ਭੋਪਾਲ ਆ, ਮੇਰੇ ਕਿਸੇ ਰਿਸ਼ਤੇਦਾਰ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਅੱਜ 2 ਵਜੇ ਦੇ ਬਾਰੇ PRO ਦੇ ਵੱਲੋਂ ਦੱਸਿਆ ਗਿਆ ਕਿ 2 ਵਜੇ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਊਗਾ। ਸੋ ਹੈਰਾਨੀ ਦੀ ਗੱਲ ਹੈ ਕਿ ਐਡੀ ਵੱਡੀ ਯੂਨੀਵਰਸਿਟੀ ਜਿਹਦਾ ਮੁੱਦਾ ਹੁਣ ਦੇਸ਼ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੇ ਟਵੀਟ ਤੱਕ ਪਹੁੰਚ ਗਿਆ, ਉਹਨਾਂ ਨੇ ਟਵੀਟ ਕਰ ਦਿੱਤਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪ੍ਰਿਅੰਕਾ ਗਾਂਧੀ ਦਾ ਵੀ ਟਵੀਟ ਆ ਚੁੱਕਿਆ, ਤੇ ਇਸ ਮੁੱਦੇ ਦੇ ਬਾਵਜੂਦ ਜਿਹੜਾ ਪ੍ਰਸ਼ਾਸਨ ਹੈ ਇੱਕ ਸ਼ਬਦ ਜਾਂ ਲਿਖਤੀ ਜਾਂ ਕੈਮਰੇ ਦੇ ਉੱਪਰ ਕਿਸੇ ਵੀ ਮੀਡੀਆ ਦੇ ਰਾਹੀਂ ਲੋਕਾਂ ਨੂੰ ਨਹੀਂ ਦੇਣਾ ਚਾਹੁੰਦਾ। ਸੋ ਕਿਤੇ ਨਾ ਕਿਤੇ ਜਿਹੜੀ ਦੇਰੀ ਕੀਤੀ ਜਾ ਰਹੀ ਹੈ ਉਹ ਆਪਣੇ ਆਪ ਦੇ ਵਿੱਚ ਜਿਹੜੇ ਯੂਨੀਵਰਸਿਟੀ ਦੇ ਪ੍ਰਬੰਧਕ ਨੇ, ਪ੍ਰਬੰਧਨ ਜਿਹੜਾ ਸਟਾਫ ਹੈ ਜਾਂ ਵਾਈਸ ਚਾਂਸਲਰ ਨੇ, ਉਹਨਾਂ ਦੇ ਵੱਲ ਹੀ ਉਂਗਲੀ ਕਰਦਾ।
ਯਾਨੀ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਨਾ ਤਾਂ ਵਾਈਸ ਚਾਂਸਲਰ ਦੇ ਵੱਲੋਂ ਤੇ ਨਾ ਯੂਨੀਵਰਸਿਟੀ ਪ੍ਰਬੰਧਨ ਦੇ ਵੱਲੋਂ, ਨਾ ਅਧਿਕਾਰੀਆਂ ਦੇ ਵੱਲੋਂ ਕੋਈ ਅਧਿਕਾਰੀ ਤੌਰ ਤੇ ਬਿਆਨ ਆਇਆ, ਇਸ ਗੱਲ ਨੂੰ ਉਹਨਾਂ ਨੇ ਕੰਡੈਮ ਕੀਤਾ ਕਿ ਨਹੀਂ, ਅਜਿਹਾ ਨਹੀਂ ਹੋਇਆ, ਵਾਈਸ ਚਾਂਸਲਰ ਨੇ ਅਜਿਹਾ ਨਹੀਂ ਕੀਤਾ। ਇਸ ਤਰ੍ਹਾਂ ਦਾ ਕੋਈ ਵੀ ਬਿਆਨ, ਇਸ ਤਰ੍ਹਾਂ ਦਾ ਕੋਈ ਵੀ ਸਪਸ਼ਟੀਕਰਨ ਹਾਲੇ ਤੱਕ ਯੂਨੀਵਰਸਿਟੀ ਵੱਲੋਂ ਸਾਹਮਣੇ ਨਹੀਂ ਆਇਆ। ਮਨੋਜ?
ਜੀ ਬਿਲਕੁਲ ਰਾਣਾ ਜੀ, ਇਹ ਕੋਈ ਵੀ ਲਿਖਤੀ ਜਾਂ ਕੈਮਰੇ ਦੇ ਉੱਪਰ ਕੋਈ ਆਪ ਵੀਡੀਓ ਬਣਾ ਕੇ ਵੀ ਕਿ ਉਹਦਾ ਜਿਹੜਾ PRO ਉਹਨਾਂ ਦੇ ਵੱਲੋਂ ਨਹੀਂ ਭੇਜੀ ਗਈ, ਜਿਸ ਕਰਕੇ ਜਿਹੜੇ ਵਿਦਿਆਰਥੀ ਨੇ ਉਹਦੀ ਜਿਹੜੀ ਗੱਲ ਹੈ ਉਹੀ ਸਿਰਫ ਲੋਕਾਂ ਸਾਹਮਣੇ ਜਾ ਰਹੀ ਹੈ ਤੇ ਲੋਕ ਇਸ ਜਿਹੜੀ ਕਾਰਵਾਈ ਹੋਈ ਹੈ VC ਦੇ ਵੱਲੋਂ ਉਹਦੇ ਖਿਲਾਫ ਹੋ ਰਹੇ ਨੇ। ਜੇਕਰ ਯੂਨੀਵਰਸਿਟੀ ਪ੍ਰਬੰਧਨ ਪਹਿਲਾਂ ਹੀ ਵਿਦਿਆਰਥੀਆਂ ਦੇ ਨਾਲ ਜਿਹੜੀ ਵੀ ਗੱਲ ਹੋਈ ਆਪਣੇ ਵੱਲੋਂ ਸਫਾਈ ਦੇ ਦਿੰਦਾ ਤਾਂ ਲੱਗਦਾ ਕਿ ਜਿਹੜਾ ਮਸਲਾ ਸੀ ਪਹਿਲਾਂ ਹੱਲ ਹੋ ਜਾਂਦਾ, ਪਰ ਹੁਣ ਦਿਨੋਂ ਦਿਨ ਜਿਹੜੇ ਵਿਦਿਆਰਥੀ ਨੇ, ਖਾਸ ਕਰਕੇ ਜਿਹੜੀਆਂ ਮਹਿਲਾ ਸਟੂਡੈਂਟ ਨੇ, ਫੀਮੇਲ ਸਟੂਡੈਂਟਸ ਨੇ, ਉਹਨਾਂ ਦਾ ਗੁੱਸਾ ਲਗਾਤਾਰ ਵੱਧਦਾ ਜਾ ਰਿਹਾ ਹੈ।
ਠੀਕ ਹੈ
ਹੁਣ ਗੱਲ ਸਿਰਫ ਉਸ ਕਮਰਿਆਂ ਦੇ ਵਿੱਚ ਜਾ ਕੇ ਛਾਪਾਮਾਰੀ, ਰੇਡ ਕਰਨ, ਚੈਕਿੰਗ ਕਰਨ ਦੀ ਨਹੀਂ ਰਹੀ। ਹੁਣ ਵਿਦਿਆਰਥਣਾਂ ਨੇ ਵੀ ਦੋਸ਼ ਲਾਇਆ ਕਿ ਸਾਡੇ ਲੈਪਟਾਪ ਚੈੱਕ ਕੀਤੇ ਜਾਂਦੇ ਨੇ, ਸਾਨੂੰ ਇਹ ਪੁੱਛਿਆ ਜਾਂਦਾ ਕਿ ਤੁਹਾਡੀ ਪਰਿਵਾਰਕ ਪ੍ਰਿਸ਼ਠ ਭੂਮੀ ਕਿਹੋ ਜਿਹੀ ਹੈ, ਆਰਥਿਕ ਹਾਲਤ ਕਿਹੋ ਜਿਹੀ ਹੈ, ਕਿ ਅਜਿਹੀਆਂ ਜਿਹੜੀਆਂ ਗੱਲਾਂ ਨੇ ਉਹ ਇਸ ਤਰ੍ਹਾਂ ਦੀਆਂ ਪੁੱਛਣੀਆਂ, ਸਵਾਲ ਕਰਨੇ ਕਿਸੇ ਵੀ ਵਿੱਦਿਅਕ ਸੰਸਥਾ ਹੈਗੀ ਜਿਹੜੀ ਉਹਦੇ ਇਸ ਦਾਇਰੇ ਦੇ ਵਿੱਚ ਨਹੀਂ ਆਉਂਦੀ ਹੈ।
ਜੀ, ਬਿਲਕੁਲ ਮਨੋਜ, ਤਾਂ ਹੁਣ ਪਿਛਲੇ 3 ਦਿਨ ਤੋਂ ਵਿਦਿਆਰਥੀ ਪ੍ਰੋਟੈਸਟ ਕਰ ਰਹੇ ਨੇ, ਕੀ ਫਿਰ
ਆਜ਼ਾਦੀ ਹੈ। ਵਿਦਿਆਰਥੀ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨਾਲ ਸਾਡੀ ਗੱਲ ਹੋਈ ਹੈ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਆਪਦੀ ਪੜ੍ਹਾਈ ਨਹੀਂ ਕਰ ਰਹੇ। ਯਾਨੀ ਕਿ ਰਣਵੀਰ ਜੀ, ਜੇ ਆਪਾਂ ਗੱਲ ਕਰੀਏ ਕਿ 300-400 ਜਿਹੜਾ ਸਟੂਡੈਂਟ ਹੈ ਉਹ ਹੜਤਾਲ ਦੇ ਉੱਪਰ ਬੈਠਾ ਹੈ। ਅੱਧੇ ਵਿਦਿਆਰਥੀ ਆਉਂਦੇ ਨੇ, ਅੱਧੇ ਆਪਣੇ ਸਟ੍ਰਾਈਕ ਤੇ ਬਹਿੰਦੇ ਨੇ ਤੇ ਅੱਧੇ ਆਪਣੇ ਰੂਮਸ ਦੇ ਵਿੱਚ ਜਾਂਦੇ ਨੇ, ਕਿਉਂਕਿ ਰਾਤ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਹੈ ਚੱਲਦਾ ਰਿਹਾ ਇਸ ਕਰਕੇ ਜੀ।
ਠੀਕ ਹੈ, ਠੀਕ ਹੈ ਮਨੋਜ, ਬਹੁਤ ਧੰਨਵਾਦ। ਤਾਂ 2 ਵਜੇ ਨਹੀਂ, ਪਰ ਇਹ ਦੇਖਣਾ ਹੋਏਗਾ। ਪਰ ਦੂਜੇ ਪਾਸੇ ਪ੍ਰਿਅੰਕਾ ਗਾਂਧੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਟਵੀਟ ਕਰਕੇ ਕਿਹਾ ਗਿਆ ਕਿ patiala law university ਵਿੱਚ ਸੂਚਨਾ ਦਿੱਤੇ ਜਾਣਾ ਗਲਤ ਹੈ, ਵਿਦਿਆਰਥਣਾਂ ਦੇ ਪਹਿਰਾਵੇ ਤੇ ਟਿੱਪਣੀ ਕਰਨਾ ਸ਼ਰਮਨਾਕ ਹੈ ਤੇ ਮਹਿਲਾ ਕਮਿਸ਼ਨ ਨੂੰ ਇਸ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ। ਵਾਈਸ ਚਾਂਸਲਰ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕੁੜੀਆਂ ਦੀ ਨਿੱਜਤਾ ਦੀ ਉਲੰਘਣਾ ਮਨਜ਼ੂਰ ਨਹੀਂ ਹੈ। ਪ੍ਰਿਅੰਕਾ ਗਾਂਧੀ ਨੇ ਕਿਹਾ ਕਿ ਪਟਿਆਲਾ ਦੀ ਲਾਅ ਯੂਨੀਵਰਸਿਟੀ 'ਚ ਵਾਈਸ ਚਾਂਸਲਰ ਦੇ ਵੱਲੋਂ ਵਿਦਿਆਰਥਣਾਂ ਨੂੰ ਬਿਨਾਂ ਦੱਸੇ ਉਹਨਾਂ ਦੇ ਕਮਰਿਆਂ 'ਚ ਦਾਖਲ ਹੋ ਕੇ ਜਾਂਚ ਕਰਨਾ ਅਤੇ ਪਹਿਰਾਵੇ ਨੂੰ ਲੈ ਕੇ ਵਿਦਿਆਰਥਣਾਂ ਤੇ ਭੱਦੀਆਂ ਟਿੱਪਣੀਆਂ ਕਰਨਾ ਬੇਹੱਦ ਸ਼ਰਮਨਾਕ ਹੈ। ਵਿਦਿਆਰਥਣਾਂ ਨੇ ਮੀਡੀਆ ਨੂੰ ਜੋ ਗੱਲਾਂ ਕਹੀਆਂ ਹਨ ਉਹ ਬੇਹੱਦ ਇਤਰਾਜ਼ਯੋਗ ਨੇ। ਲੜਕੀਆਂ ਆਪਣੇ ਭੋਜਨ, ਕੱਪੜੇ ਅਤੇ ਕੋਰਸ ਦੀ ਚੋਣ ਦਾ ਫੈਸਲਾ ਖੁਦ ਕਰਨ ਦੇ ਸਮਰੱਥ ਨੇ। ਅਧਿਕਾਰਾਂ ਦੀ ਦੁਰਵਰਤੋਂ ਕਰਦੇ ਹੋਏ ਲੜਕੀਆਂ ਦੀ ਨਿੱਜਤਾ ਦੀ ਉਲੰਘਣਾ ਅਸਵੀਕਾਰਯੋਗ ਹੈ। ਮਹਿਲਾ ਕਮਿਸ਼ਨ ਨੂੰ ਇਸ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ ਹੈ ਅਤੇ ਵਾਈਸ ਚਾਂਸਲਰ ਖਿਲਾਫ